ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਅਬਦਾਲੀ ਦੀਆਂ ਫੌਜਾਂ ਹਮਲਾ ਕਰਨ ਵਧ ਰਹੀਆਂ ਨੇ ਤੇ ਦਰਬਾਰ ਸਾਹਿਬ ਦੇ ਅੰਦਰ ਜਥੇਦਾਰ ਨਿਹੰਗ ਸਿੰਘ ਬਾਬਾ ਗੁਰਬਖਸ਼ ਸਿੰਘ ਜੀ 30 ਕੁ ਸਿੰਘਾਂ ਦੇ ਨਾਲ ਸਨ। ਜਦੋਂ ਪਤਾ ਲੱਗਾ ਤਾਂ ਮਾਝੇ ਦੇ ਜਰਨੈਲ ਭਾਊ ਗੁਰਬਖਸ਼ ਸਿੰਘ ਜੀ ਨੇ ਕੀਤੀ ਤਿਆਰੀ ਸਿੰਘਾਂ ਨਾਲ ਦਰਬਾਰ ਸਾਹਿਬ ਦੀ ਰਾਖੀ ਲਈ। ਪਹਿਨੇ ਨੀਲੇ ਬਾਣੇ, ਹੋ ਗਏ ਤਿਆਰ ਬਰ ਤਿਆਰ। ਪੰਜ ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਲਿਆ ਵਾਕ, ਕੜਾਹ ਪ੍ਰਸ਼ਾਦ ਛਕਿਆ ਤੇ ਅਕਾਲ ਬੁੰਗੇ ਤੋਂ ਉਤਰ ਕੇ ਦਰਬਾਰ ਸਾਹਿਬ ਮੱਥਾ ਟੇਕਣ ਗਏ ਤਾਂ ਅਬਦਾਲੀ ਦੀਆਂ ਫੌਜਾਂ ਪਕਰਮਾਂ 'ਚ ਆ ਗਈਆਂ। 30 ਸਿੰਘਾਂ ਨੇ 36,000 ਫੌਜਾਂ ਨਾਲ ਕੀਤਾ ਟਾਕਰਾ ਤੇ ਅਬਦਾਲੀ ਦੀਆਂ ਫੌਜਾਂ ਦੇ ਆਹੂ ਲਾਹ ਤੇ। ਬਾਬਾ ਗੁਰਬਖਸ਼ ਸਿੰਘ ਜੀ ਮੈਦਾਨ 'ਚ ਆਏ, ਜੰਗ ਹੋਇਆ ਤੇ ਬਾਬਾ ਜੀਆਂ ਦੇ ਇੰਨੇ ਤੀਰ ਵੱਜੇ ਕਿ ਛੱਲਣੀ ਛੱਲਣੀ ਹੋ ਗਏ। ਫਿਰ ਵੀ ਬਾਬਾ ਜੀਆਂ ਨੇ ਤਲਵਾਰ ਨਹੀਂ ਛੱਡੀ, ਅੱਗੇ ਨੂੰ ਵਧ ਰਹੇ ਨੇ ਤੇ ਜੰਗ ਦੇ ਜੂਝਦੇ ਹੋਏ ਭਾਈ ਗੁਰਬਖਸ਼ ਸਿੰਘ ਜੀ ਸ਼ਹੀਦੀ ਪਾ ਗਏ।